ਚ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ। ਬਹੁਤ ਸਾਰੇ ਪਰਿਵਾਰ ਉਰੇ ਵੀ ਬੈਠੇ ਹੋਣਗੇ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਆਉਂਦਾ ਕਿ ਨਹੀਂ ਆਉਂਦਾ ਜੀ? ਦੱਸੋ ਜੀ। ਇਹ ਬਹੁਤ ਵੱਡੀ ਉਪਲਬਧੀ ਹੈ ਜੀ ਕਿ ਸੌ ਚੋਂ ਪਚਾਸੀ ਪਰਿਵਾਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਣਾ। ਫਿਰ ਉਸ ਤੋਂ ਬਾਅਦ ਚੋਂ ਮੈਡੀਕਲ ਸਹੂਲਤ, ਚਾਰ ਮੁਹੱਲਾ ਕਲੀਨਿਕ ਖੰਨੇ 'ਚ ਚੱਲ ਰਹੇ ਨੇ ਆਲਰੇਡੀ, ਜਿਹਦੇ ਵਿੱਚ ਰੋਜ਼ ਪੰਜ ਸੌ ਬੰਦਾ, ਮੈਂ ਨਹੀਂ ਕਹਿੰਦਾ, ਰਿਕਾਰਡ ਕਢਾ ਲਿਓ, ਪੰਜ ਸੌ ਬੰਦਾ ਰੋਜ਼। ਨਾਲ ਤਾਂ ਡਾਕਟਰ ਦੀ ਫੀਸ ਫ੍ਰੀ ਹੈ, ਕੋਈ ਖਰਚਾ ਨਹੀਂ। ਨਾਲ ਇਕਤਾਲੀ ਕਿਸਮ ਦੇ ਖੂਨ ਦੇ ਟੈਸਟ ਫ੍ਰੀ ਨੇ, ਕੋਈ ਖਰਚਾ ਨਹੀਂ। ਉਦੋਂ ਬਾਅਦ ਚੋਂ ਟੋਟਲ A one quality ਦੀ ਦਵਾਈ ਸਾਰੀ ਦੀ ਸਾਰੀ ਫ੍ਰੀ ਹੈ, ਕੋਈ ਖਰਚਾ ਨਹੀਂ। ਪੰਜ ਸੌ ਬੰਦਾ ਰੋਜ਼ ਇਹਦਾ ਲਾਭ ਉਠਾ ਰਿਹਾ ਖੰਨੇ ਦੇ ਵਿੱਚ ਔਰ ਇਹ ਦੱਸਦੇ ਹੋਏ ਵੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਅ, ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਖੰਨਾ ਵਾਸੀਆਂ ਨੂੰ ਸਮੂਹ ਕਿ ਖੰਨਾ ਦੀ ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੌਂਸਲ ਵੱਲੋਂ ਸਾਰਿਆਂ ਦੇ ਉਪਰਾਲੇ ਦੇ ਨਾਲ, ਮਾਣਯੋਗ ਪ੍ਰਧਾਨ ਜੀ, ਸਾਰੇ ਅਫਸਰ ਸਾਹਿਬਾਨ, ਮੇਰੇ ਨਾਲ ਵਾਰਡ ਨੰਬਰ ਤੇਈ ਤੋਂ ਐਮ ਸੀ ਸਾਹਿਬਾਨ ਵੀ ਖੜ੍ਹੇ ਨੇ, ਸੁਖਮਨਜੀਤ ਸਿੰਘ ਜੀ, ਸਾਰਿਆਂ ਦੇ ਸਾਂਝੇ ਉਪਰਾਲੇ ਦੇ ਨਾਲ ਜੋ ਇਹ ਟੈਂਡਰ ਲਗਾਏ ਗਏ ਸੀ, ਇਹ ਇਤਿਹਾਸ ਦੇ ਵਿੱਚ ਖੰਨੇ ਦੇ ਸਭ ਤੋਂ ਵੱਡੇ ਟੈਂਡਰ ਲੱਗੇ ਨੇ। ਅੱਜ ਤੱਕ ਦਾ ਇਤਿਹਾਸ ਚੱਕ ਕੇ ਦੇਖਿਓ, ਕਿਤੇ ਹੋਇਆ ਉਹ ਦੋ ਚਾਰ ਪੰਜ ਕਰੋੜ ਦੇ ਟੈਂਡਰ ਲੱਗੇ ਹੋਣਗੇ, ਪਰ ਇਸ ਵਾਰ ਵੀਹ ਕਰੋੜ ਰੁਪਏ ਦੇ ਟੈਂਡਰ ਲੱਗੇ ਨੇ, ਜਿਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਵਾਰਡ ਨੰਬਰ ਤੇਈ ਸ਼ਾਸਤਰੀ ਨਗਰ ਮੇਨ ਇੱਕ ਜਿਹੜੀ ਸਟਰੀਟ ਹੈ, ਜਿਹਨੂੰ ਤਾਰਾਂ ਵਾਲੀ ਗਲੀ ਕਹਿੰਦੇ ਆ, ਉੱਥੇ ਖੜ੍ਹੇ ਆ। ਇਹ ਗਲੀ ਦੀ ਜਿਹੜੀ ਲੰਬਾਈ ਇਹ ਉਰੋਂ ਛੋਟੇ ਖੰਨੇ ਨੂੰ ਜਾ ਰਲਦੀ ਹੈ। ਇਹ ਬਹੁਤ ਇੰਪੋਰਟੈਂਟ ਸ਼ਹਿਰ ਦੀ ਸ਼ਾਹ ਰਗ ਸੜਕਾਂ ਦੇ ਵਿੱਚੋਂ ਇੱਕ ਸੜਕ ਸੀ, ਜਿਹੜੀ ਕਾਫੀ ਲੰਬੇ ਸਮੇਂ ਤੋਂ ਪੈਂਡਿੰਗ ਪਈ ਸੀ। ਇਹ ਹੁਣ ਇੰਟਰਲੋਕਿੰਗ ਟਾਇਲ ਦੇ ਨਾਲ ਬਣ ਕੇ ਰੈਡੀ ਹੋਊਗੀ ਔਰ ਅ, ਮੈਂ ਇਸ ਗੱਲ ਲਈ ਸਮੂਹ ਖੰਨਾ ਨਿਵਾਸੀਆਂ ਨੂੰ ਮੁਬਾਰਕਬਾਦ ਦਿੰਦਾ। ਇਸ ਏਰੀਏ ਦੇ ਸਾਰੇ ਜਿੰਨੇ ਮੇਰੇ ਸਤਿਕਾਰਯੋਗ ਮਾਤਾਵਾਂ ਖੜ੍ਹੀਆਂ, ਭੈਣਾਂ, ਵੀਰ, ਬਜ਼ੁਰਗ ਜਿੰਨੇ ਖੜ੍ਹੇ ਨੇ ਸਾਰੇ ਜਣੇ, ਉਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਇਸ ਗੱਲ ਦੇ ਲਈ ਜੋ ਅ, ਜਿਹੜਾ ਆਪਣਾ ਉਪਰਾਲਾ ਇਹ ਕੀਤਾ ਸਾਰਿਆਂ ਨੇ ਰਲ ਮਿਲ ਕੇ, ਇਸ ਗੱਲ ਦੀ ਤੁਹਾਨੂੰ ਬਹੁਤ ਬਹੁਤ ਵਧਾਈ। ਧੰਨਵਾਦ।
ਕਿੰਨੀ ਲਾਗਤ ਨਾਲ ਬਣਨ ਜਾ ਰਹੀ ਹੈ?
ਇਹ ਛਿਆਲੀ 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 ਲੱਖ ਰੁਪਏ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਣ ਜਾ ਰਹੀ ਹੈ ਜੀ ਇਹ ਜਿਹੜੀ ਗਲੀ ਹੈ ਇੰਟਰਲੋਕਿੰਗ ਟਾਇਲ।
ਛਿਆਲੀ ਲੱਖ ਹੈ।
ਕਿੰਨੀ ਦੇਰ ਚ ਪੂਰੀ ਹੋ ਜੂਗੀ ਸਰ?
ਇਹਦਾ ਵੈਸੇ ਤਾਂ ਸਾਡੀ ਤਾਂ ਅਪਰੋਕਸੀਮੇਟ, ਠੇਕੇਦਾਰ ਸਾਹਿਬ ਉਰੇ ਹੀ ਖੜ੍ਹੇ ਨੇ ਸਾਡੇ ਕੋਲ, ਜਿਨ੍ਹਾਂ ਨੂੰ ਇਹਦਾ ਟੈਂਡਰ ਅਲਾਟ ਹੋਇਆ, ਤੇ ਅ, ਇਹਦਾ ਵੈਸੇ ਕੰਮ ਇੱਕ ਮਹੀਨੇ ਦੇ ਵਿੱਚ ਵਿੱਚ ਕੰਪਲੀਟ ਹੋਣਾ ਚਾਹੀਦਾ। ਬਾਕੀ ਜੇ ਕੋਈ ਵਿੱਚ ਮੌਸਮ ਦੀ ਕੋਈ, ਜਿਵੇਂ ਹੁਣ ਅੱਗੇ ਠੰਡ ਦਾ ਸੀਜ਼ਨ ਹੈ, ਕੋਈ ਮੌਸਮ ਦਾ ਕੋਈ ਖਰਾਬੀ ਨਾ ਹੋਵੇ ਤੇ ਕੋਈ ਮਟੀਰੀਅਲ ਦੀ ਕੋਈ ਦਿੱਕਤ ਨਾ ਆਵੇ, ਤਾਂ ਜੇਕਰ ਇਹ ਬਿਲਕੁਲ ਮੌਸਮ ਤੇ ਮਟੀਰੀਅਲ ਦਾ ਸਾਰਾ ਸਿਸਟਮ ਠੀਕ ਰਿਹਾ ਤਾਂ ਮਹੀਨੇ 'ਚ ਤਿਆਰ ਹੋ ਜੂ। ਨਹੀਂ, ਕੋਈ ਜ਼ਿਆਦਾ ਫਰਕ ਨਹੀਂ, ਦਸ ਪੰਦਰਾਂ ਦਿਨ ਉੱਤੇ ਥੱਲੇ ਦੇ ਵਿੱਚ ਵਿੱਚ ਇਹ ਤਿਆਰ ਹੋ ਜੂਗੀ ਜੀ ਬਣ ਕੇ। ਧੰਨਵਾਦ।
ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪ੍ਰੈਸ ਦਾ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਕਵਰੇਜ ਕਰਕੇ ਅ, ਸਰਕਾਰ ਦੀਆਂ ਜੋ ਅਗਾਂਹ ਵਧੂ ਨੀਤੀਆਂ ਨੇ, ਇਹਨਾਂ ਨੂੰ ਅ, ਲੋਕਾਂ ਦੇ ਸਾਹਮਣੇ ਲਿਆਂਦਾ। ਤੇ ਸੈਕੰਡ, ਮੈਂ ਧੰਨਵਾਦੀ ਹਾਂ ਅ, ਪ੍ਰਧਾਨ ਜੀ ਦਾ ਮਿਊਨਿਸਪਲ ਕੌਂਸਲ ਦੇ। ਉਦੋਂ ਜ਼ਿਆਦਾ ਧੰਨਵਾਦੀ ਹਾਂ ਮੈਂ ਐਮ ਐਲ ਏ ਸਾਹਿਬ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ, ਜਿਨ੍ਹਾਂ ਨੇ ਵਧੀਆ ਸੋਚ ਰੱਖਦੇ ਹੋਏ ਇਹ ਮਤਲਬ ਖੰਨੇ ਦੇ ਜਿਹੜੇ ਅ, ਵਿਕਾਸ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣ ਦਾ ਜੋ ਉਪਰਾਲਾ ਕੀਤਾ ਹੈ, ਮੈਂ ਦਿਲੋਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ। ਤੇ ਵੱਧ ਤੋਂ ਵੱਧ ਅਸੀਂ ਮੈਂ ਐਮ ਐਲ ਏ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਵੀ ਰਹਿੰਦੇ ਵੀ ਕੰਮ ਨੇ, ਉਹਨਾਂ ਨੂੰ ਵੀ ਬਹੁਤ ਜਲਦ ਅ, ਪਾਰਟੀ ਦੇ ਤਰਫੋਂ, ਸਰਕਾਰ ਤਰਫੋਂ ਫੰਡ ਲਿਆ ਕੇ ਕਮੇਟੀ ਦੇ ਵਿੱਚ ਅ, ਵੱਧ ਤੋਂ ਵੱਧ ਵਿਕਾਸ ਕਰਾਇਆ ਜਾਵੇ। ਮੈਂ ਫਿਰ ਤਹਿ ਦਿਲੋਂ ਧੰਨਵਾਦੀ ਹਾਂ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਐਡਾ ਵੱਡਾ ਮਾਣ ਬਖਸ਼ਿਆ ਖੰਨੇ ਸ਼ਹਿਰ ਨੂੰ ਔਰ ਮੇਰੇ ਵਾਰਡ ਨੂੰ, ਜਿਹੜੇ ਕੰਮ ਟੈਂਡਰ ਲਾਏ ਨੇ, ਤੇ ਮੈਂ ਦਿਲੋਂ ਧੰਨਵਾਦੀ ਹਾਂ।
ਮੈਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਸਾਰੇ ਵਾਰਡ ਵਾਸੀਆਂ ਨੂੰ ਤੇ ਬਹੁਤ ਹੀ ਧੰਨਵਾਦ ਕਰਦਾ ਮੈਂ ਐਮ ਐਲ ਏ ਸਾਹਿਬ ਦਾ ਤੇ ਉਹਨਾਂ ਦੇ ਨਾਲ ਹੀ ਸਾਡੇ ਐਮ ਸੀ ਸਾਹਿਬ ਸੁਖਮਨਜੀਤ ਜੀ ਦਾ। ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਪਾਰਟੀਆਂ ਚਾਹੇ ਬੇਸ਼ੱਕ ਸਾਡੀਆਂ ਵੱਖ-ਵੱਖ ਨੇ, ਪਰ ਸੋਚ ਸਾਡੀ ਇੱਕੇ ਆ ਵੀ ਜਿਹੜਾ ਵੀ ਆ ਵੀ ਖੰਨੇ ਦਾ ਅਸੀਂ ਰਲ ਮਿਲ ਕੇ ਵਿਕਾਸ ਕਰੀਏ। ਮੈਂ ਐਮ ਐਲ ਏ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਦਾ ਵੀ ਜਿੰਨੇ ਵੀ ਦੇਖੋ, ਮੈਂ ਮੈਂ ਵੀ ਅੱਜ ਕ- ਪਹਿਲਾਂ ਵੀ ਵੈਸੇ ਕਈ ਵਾਰੀ ਆਇਆ ਗਲੀਆਂ ਦਾ ਮੌਕਾ ਚੈੱਕ ਕਰਨ। ਐਮ ਐਲ ਏ ਤਰਫੋਂ ਵੀ ਤੁਸੀਂ ਹੁਣ ਵਾਈਸ ਪ੍ਰਧਾਨ ਵੀ ਹੋ ਪਾਰਟੀ ਦੇ, ਆਪਾਂ ਜ਼ੋਰ ਮਾਰ ਕੇ, ਤੁਸੀਂ ਜ਼ੋਰ ਮਾਰੋ, ਆਪਾਂ ਜਿੰਨਾ ਵੀ ਖੰਨੇ 'ਚ ਵੱਖ-ਵੱਖ ਏਰੀਏ 'ਚ ਆਪਾਂ ਸਾਰੇ ਰਲ ਮਿਲ ਕੇ ਉਦਘਾਟਨ ਕੀਤੇ ਨੇ, ਤੁਹਾਡਾ ਪੂਰਨ ਸਹਿਯੋਗ ਆ। ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਫੰਡ ਤੋਂ ਬਾਅਦ ਫੰਡ ਲਿਆ ਕੇ ਅਸੀਂ ਕਮੇਟੀ 'ਚੋਂ ਵੀ ਇਕੱਠਾ ਕਰਦੇ ਆ, ਹੋਰ ਵੀ ਆਪਾਂ ਜਿਹੜੀ ਕਾਇਆ ਕਲਪ ਲੱਗੇ ਹੋਏ ਆ, ਇਹ ਤਾਂ ਹੀ ਹੋ ਸਕਦੀ ਆ ਜੇ ਆਪਾਂ ਨੂੰ ਪੈਸੇ ਦੇ ਪੈਸੇ ਦੇ ਨਾਲ ਜੋ ਕੁਛ ਹੋਣਾ ਉਹੀ ਹੋਣਾ, ਵੀ ਕੰਮ ਜਿੰਨੇ ਮਰਜ਼ੀ ਕੰਮ ਬਹੁਤ ਹੋਣੇ ਵਾਲੇ ਆ। ਮੈਂ ਤਾਂ ਵਾਰਡ ਵਾਸੀਆਂ ਨੂੰ ਵਧਾਈ ਦਿੰਦਾ ਵੀ ਮੈਨੂੰ ਮਿਲੇ ਨੇ ਇੱਥੇ ਸਾਰੇ ਨਿਵਾਸੀ, ਕਹਿੰਦੇ ਬਹੁਤ ਗਲੀਆਂ ਸਾਡੇ। ਮੈਂ ਕਿਹਾ ਘਬਰਾਓ ਨਾ, ਵੀ ਸਾਡੀ ਜੋੜੀ ਰਲ ਮਿਲ ਕੇ ਅਸੀਂ ਐਮ ਐਲ ਏ ਸਾਹਿਬ ਸਾਰਾ ਜਿੰਨੇ ਵੀ ਸਾਡੇ ਤੇਤੀ ਦੇ ਤੇਤੀ ਕੌਂਸਲਰ ਆ, ਅਸੀਂ ਸਾਰੇ ਐਮ ਐਲ ਏ ਸਾਹਿਬ ਦੇ ਨਾਲ ਆ, ਐਮ ਐਲ ਏ ਸਾਹਿਬ ਸਾਡੇ ਨਾਲ ਨੇ। ਵੀ ਦੇਖੋ ਟਾਈਮ ਜ਼ਰੂਰ ਲੱਗੂਗਾ, ਪਰ ਸਟੈਪ ਬਾਏ ਸਟੈਪ ਅਸੀਂ ਰਲ ਮਿਲ ਕੇ ਇਹ ਸਾਰਾ ਜਿਹੜਾ ਰਹਿੰਦਾ ਕੰਮ ਤੁਹਾਡਾ ਨੇਪਰੇ ਚਾੜਾਂਗੇ। ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਜੀ।
ਐਮ ਐਲ ਏ ਸਾਹਿਬ, ਪ੍ਰਧਾਨ ਜੀ, ਜਿਨ੍ਹਾਂ ਨੇ ਆਪਣੀਆਂ ਜ਼ਰੂਰਤਾਂ ਨੂੰ ਸਮਝਦੇ ਹੋਏ ਇੱਥੇ ਇੱਕ ਸਾਨੂੰ ਮਾਣ ਬਖਸ਼ਿਆ, ਜਿਹੜਾ ਅ, ਗਲੀ ਦਾ ਟੈਂਡਰ ਪਾਸ ਹੋਇਆ ਸੀਗਾ, ਉਹਨੂੰ ਉਦਘਾਟਨ ਕੀਤਾ। ਐਮ ਐਲ ਏ ਸਾਹਿਬ ਦਿਨ ਰਾਤ ਲੱਗੇ ਹੋਏ ਨੇ, ਪਾਰਟੀ ਦੀ ਛਵੀ ਨੂੰ ਬਰਕਰਾਰ ਰੱਖਿਆ ਹੋਇਆ, ਵੱਧ ਤੋਂ ਵੱਧ ਲੋਕਾਂ ਦੀਆਂ ਸਹੂਲਤਾਂ ਨੇ ਜਿਹੜੀਆਂ ਉਹਨਾਂ ਨੂੰ ਦੇ ਰਹੇ ਨੇ, ਟਾਈਮ ਦੇ ਰਹੇ ਨੇ।
ਉਦਘਾਟਨ ਸਮਾਰੋਹ ਦੇ ਵਿੱਚ ਪਹੁੰਚੀਆਂ ਮਾਤਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨ ਵੀਰੋ, ਬੱਚਿਓ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਮਾਫੀ ਮੰਗਦਾ ਹੱਥ ਜੋੜ ਕੇ, ਅੱਜ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਬਹੁਤ ਸਾਰੇ ਪਰਿਵਾਰ ਉਰੇ ਵੀ ਬੈਠੇ ਹੋਣਗੇ ਜਿਨ੍ਹਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਆਉਂਦਾ ਕਿ ਨਹੀਂ ਆਉਂਦਾ ਜੀ? ਦੱਸੋ ਜੀ। ਇਹ ਬਹੁਤ ਵੱਡੀ ਉਪਲਬਧੀ ਹੈ ਜੀ ਕਿ ਸੌ ਚੋਂ ਪਚਾਸੀ ਪਰਿਵਾਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਣਾ।
ਫਿਰ ਉਸ ਤੋਂ ਬਾਅਦ ਚੋਂ ਮੈਡੀਕਲ ਸਹੂਲਤ, ਚਾਰ ਮੁਹੱਲਾ ਕਲੀਨਿਕ ਖੰਨੇ 'ਚ ਚੱਲ ਰਹੇ ਨੇ ਆਲਰੇਡੀ, ਜਿਹਦੇ ਵਿੱਚ ਰੋਜ਼ ਪੰਜ ਸੌ ਬੰਦਾ, ਮੈਂ ਨਹੀਂ ਕਹਿੰਦਾ ਰਿਕਾਰਡ ਕਢਾ ਲਿਓ, ਪੰਜ ਸੌ ਬੰਦਾ ਰੋਜ਼। ਨਾਲ ਤਾਂ ਡਾਕਟਰ ਦੀ ਫੀਸ ਫ੍ਰੀ ਹੈ, ਕੋਈ ਖਰਚਾ ਨਹੀਂ, ਨਾਲ ਇਕਤਾਲੀ ਕਿਸਮ ਦੇ ਖੂਨ ਦੇ ਟੈਸਟ ਫ੍ਰੀ ਨੇ, ਕੋਈ ਖਰਚਾ ਨਹੀਂ। ਉਦੋਂ ਬਾਅਦ ਚੋਂ ਟੋਟਲ A one quality ਦੀ ਦਵਾਈ ਸਾਰੀ ਦੀ ਸਾਰੀ ਫ੍ਰੀ ਹੈ, ਕੋਈ ਖਰਚਾ ਨਹੀਂ। ਪੰਜ ਸੌ ਬੰਦਾ ਰੋਜ਼ ਇਹਦਾ ਲਾਭ ਉਠਾ ਰਿਹਾ ਖੰਨੇ ਦੇ ਵਿੱਚ। ਔਰ ਇਹ ਦੱਸਦੇ ਹੋਏ ਵੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਦੇਖੋ, ਵੈਸੇ ਤਾਂ ਕੋਈ ਬਿਮਾਰ ਨਾ ਹੋਵੇ, ਸਤਿਗੁਰ ਸਾਰਿਆਂ ਨੂੰ। ਗੱਲ ਕੀਤੀ ਸੀ ਸਿੱਖਿਆ ਦੀ। ਸਿੱਖਿਆ ਦੇ ਖੇਤਰ 'ਚ ਅਸੀਂ ਇੱਕ ਸੌ ਸਤਾਰਾਂ ਸਕੂਲ ਆਫ ਐਮੀਨੈਂਸ ਬਣਾ ਰਹੇ ਹਾਂ, ਜਿਹਦੇ 'ਚ ਖੰਨੇ 'ਚ ਜਿਹੜਾ government girl senior secondary school ਹੈ, ਜਿਹਦਾ ਨਾਮ ਬਦਲ ਕੇ ਹੁਣ ਕਿਸ਼ੋਰੀ ਲਾਲ ਜੇਠੀ ਸੀਨੀਅਰ ਸੈਕੰਡਰੀ ਸਕੂਲ ਰੱਖਿਆ ਗਿਆ ਹੋਇਆ ਹੈ, ਕਿਉਂਕਿ ਉਹ ਕੋਐਡ ਬਣ ਚੁੱਕਿਆ ਹੈ। ਉਸ ਸਕੂਲ ਦੇ ਵਿੱਚ ਸਾਡੇ ਕੋਲ ਓਪਨ ਬਜਟ ਹੈ। ਓਪਨ ਓਪਨ ਬਜਟ ਮਤਲਬ ਉਸ ਸਕੂਲ ਤੇ ਪੰਜ ਕਰੋੜ ਲੱਗ ਜਵੇ, ਸੱਤ ਲੱਗ ਜਵੇ, ਦਸ ਲੱਗ ਜਵੇ, ਅਸੀਂ ਉਹਦਾ ਠੇਕਾ, ਉਹਦਾ ਕੰਟਰੈਕਟ ਗਲਾਡਾ ਨੂੰ ਦੇਤਾ, ਗ੍ਰੇਟਰ ਲੁਧਿਆਣਾ ਡਿਵੈਲਪਮੈਂਟ ਅਥਾਰਟੀ ਨੂੰ। ਉਹਦਾ ਕੰਮ ਸ਼ੁਰੂ ਹੋ ਚੁੱਕਿਆ ਹੈ। ਇੱਕ ਮਲਟੀਪਰਪਸ ਹਾਲ ਚਾਲੀ ਲੱਖ ਰੁਪਏ ਦੀ ਲਾਗਤ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈ। ਅਸੀਂ ਉੱਥੇ ਵੀ ਇੱਕ ਛੋਟੀ ਜਿਹੀ ਦੋ ਬੱਚੀਆਂ ਤੋਂ ਨੀਂਹ ਪੱਥਰ ਧਰਾਇਆ ਸੀ, ਉਹ ਰੈਡੀ ਹੈ। ਅਗਲੇ ਹਫਤੇ ਅਸੀਂ ਉਹਦਾ ਉਦਘਾਟਨ ਕਰ ਦਿਆਂਗੇ, ਬੱਚੀਆਂ ਤੋਂ ਹੀ ਕਰਾਵਾਂਗੇ। ਇਹਦੇ ਨਾਲ ਨਾਲ ਉੱਥੇ ਟੋਟਲ ਦੀ ਟੋਟਲ ਸਕੂਲ ਦੀ ਬਿਲਡਿੰਗ ਹੈ ਜਿਹੜੀ, ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜੇ ਕਹਿੰਦੇ ਕਹਾਂਦੇ ਆਪਣੇ ਏਰੀਏ ਦੇ ਪ੍ਰਾਈਵੇਟ ਸਕੂਲ ਨੇ, ਜਿਨ੍ਹਾਂ ਦੀਆਂ ਫੀਸਾਂ ਅੰਬਰਾਂ ਨੂੰ ਛੂੰਹਦੀਆਂ ਨੇ, ਜਿਨ੍ਹਾਂ ਦੀਆਂ ਵਰਦੀਆਂ ਦੇ ਖਰਚੇ ਨੇ, ਜਿਨ੍ਹਾਂ ਦੇ ਕਿਤਾਬਾਂ ਦੇ ਨਜਾਇਜ਼ ਖਰਚੇ ਨੇ, ਜਿਨ੍ਹਾਂ ਦੇ ਟਿਊਸ਼ਨਾਂ ਦੇ ਨਜਾਇਜ਼ ਖਰਚੇ ਨੇ, ਜਿੱਥੇ ਮਾਤੜ ਇਨਸਾਨ, ਆਮ ਪਰਿਵਾਰ ਦਾ ਬੰਦਾ ਉੱਥੇ ਪੜ੍ਹਾਉਣ ਦੀ ਬੱਚਿਆਂ ਨੂੰ ਸੋਚ ਵੀ ਨਹੀਂ ਸਕਦਾ, ਅਸੀਂ ਉਹਨਾਂ ਤੋਂ ਵੀ ਟੌਪ ਕੁਆਲਿਟੀ ਦਾ ਸਕੂਲ ਡੇਢ ਸਾਲ ਦੇ ਅੰਦਰ ਅੰਦਰ ਖੰਨੇ 'ਚ ਤਿਆਰ ਕਰਕੇ ਦੇ ਰਹੇ ਨੇ, ਜਿੱਥੇ ਬੱਚਿਆਂ ਦੀ ਟੋਟਲ ਪੜ੍ਹਾਈ ਫ੍ਰੀ ਹੋਊਗੀ ਔਰ ਬੱਚਿਆਂ ਦੇ ਪੜ੍ਹਾਈ ਦਾ ਵੀ ਖਰਚਾ ਫ੍ਰੀ ਤੇ ਬੱਚਿਆਂ ਦੇ ਕਿਤਾਬਾਂ ਦਾ ਵੀ ਖਰਚਾ ਫ੍ਰੀ, ਬੱਚਿਆਂ ਦੀਆਂ ਵਰਦੀਆਂ ਦਾ ਵੀ ਖਰਚਾ ਫ੍ਰੀ ਔਰ ਬੱਚਿਆਂ ਨੂੰ ਦੁਪਹਿਰ ਦਾ ਮਿਡ ਡੇ ਮੀਲ ਵੀ ਮਿਲੂਗਾ। ਔਰ ਸਾਡੇ ਬਹੁਤ ਸਾਰੇ ਬੱਚੇ ਖੇਡਾਂ ਵਤਨ ਪੰਜਾਬ ਦੀਆਂ, ਜੋ ਆਪਾਂ ਇੱਕ ਬਹੁਤ ਵੱਡਾ ਉਪਰਾਲਾ ਸ਼ੁਰੂ ਕਰਾਇਆ ਹੈ, ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਸਾਡੇ ਬਹੁਤ ਬੱਚੇ, ਧੀਆਂ ਸਾਡੀਆਂ, ਸਾਡੀਆਂ ਬੱਚੀਆਂ, ਸਾਡੇ ਨੌਜਵਾਨ ਜਿਹੜੇ ਪੁੱਤ ਨੇ, ਉਹਨਾਂ ਨੇ ਇੰਨਾ ਵਧੀਆ ਪਰਫਾਰਮੈਂਸ ਕੀਤੀ, ਇੰਨੀ ਵਧੀਆ ਪਰਫਾਰਮੈਂਸ ਕੀਤੀ ਕਿ ਪਹਿਲਾਂ ਲੋਕਲ ਲੈਵਲ ਤੇ, ਫਿਰ ਜ਼ਿਲ੍ਹੇ ਲੈਵਲ ਤੇ, ਫਿਰ ਸਟੇਟ ਲੈਵਲ ਤੇ ਉਹਨਾਂ ਦੀ ਪਰਫਾਰਮੈਂਸ ਹੈ ਜਿਹੜੀ ਬਲਾਕ ਲੈਵਲ ਤੋਂ ਸ਼ੁਰੂ ਹੋ ਕੇ ਸਟੇਟ ਲੈਵਲ ਤੱਕ ਇੰਨੀ ਵਧੀਆ ਰਹੀ ਕਿ ਜਿਹੜੇ ਜਿਹੜੇ ਬੱਚੇ ਸਟੇਟ ਲੈਵਲ ਤੇ ਕੋਈ ਵੀ ਕਿਸੇ ਵੀ ਗੇਮ ਦੇ ਵਿੱਚ ਤਗਮਾ ਜਿੱਤ ਕੇ ਲੈ ਕੇ ਆਏ ਨੇ, ਚਾਹੇ ਸੋਨੇ ਦਾ ਸੋਨ ਤਗਮਾ ਹੋਵੇ, ਚਾਹੇ ਬ੍ਰੌਂਜ਼ ਹੋਵੇ, ਚਾਹੇ ਚਾਂਦੀ ਦਾ ਹੋਵੇ, ਉਹ ਬੱਚਿਆਂ ਨੂੰ ਡੇਲੀ ਦੀ ਡੇਲੀ ਸਰਕਾਰ ਵੱਲੋਂ ਇੱਕ ਤਾਂ ਫ੍ਰੀ ਆਫ ਕਾਸਟ ਵੀ ਬੱਚਿਆਂ ਦੀ ਸਰੀਰ ਹੈ ਜਿਹੜੇ ਉਹ ਹੋਰ ਵਧੀਆ ਪ੍ਰਫੁੱਲਤ ਹੋ ਸਕਣ, ਉਹ ਬੱਚਿਆਂ ਦੇ ਲਈ ਇੱਕ ਤਾਂ ਡੇਲੀ ਡਾਈਟ ਦੇ ਲਈ ਦੋ ਸੌ ਵੀਹ ਰੁਪਏ ਡੇਲੀ ਦੇ ਉਹਨਾਂ ਨੂੰ ਖਰਚਾ ਦਿੱਤਾ ਜਾ ਰਿਹਾ ਹੈ ਰੋਜ਼ ਦਾ। ਇਸ ਦੇ ਨਾਲ ਨਾਲ ਉਹ ਬੱਚਿਆਂ ਨੂੰ ਐਕਸਟਰਾ ਮਤਲਬ ਕਿ ਜਿੱਤ ਕੇ ਆਉਣ ਦੀ ਉਹਦੇ 'ਚ ਦਸ ਦਸ ਹਜ਼ਾਰ ਰੁਪਈਆ ਦਿੱਤਾ ਗਿਆ ਇਨਾਮ ਵਜੋਂ, ਤੇ ਨਾਲ ਉਹ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਹਰ ਤਰ੍ਹਾਂ ਦੀ ਫੈਸਿਲਿਟੀ ਸਰਕਾਰ ਕੋਚਿੰਗ ਲੈਵਲ ਤੇ ਉਹਨਾਂ ਨੂੰ ਫ੍ਰੀ ਪ੍ਰੋਵਾਈਡ ਕਰਾ ਰਹੀ ਹੈ ਵੀ ਸਾਡੇ ਬੱਚੇ ਨੇ ਜਿਹੜੇ ਉਹ ਨਸ਼ਿਆਂ ਕੰਨੀਓਂ ਮੋੜਾ ਕੱਟ ਕੇ ਆਪਣੀ ਸਿਹਤ ਕੰਨੀ ਨੂੰ ਔਰ ਆਪਣੇ ਸਪੋਰਟਸ ਕੰਨੀ ਨੂੰ ਆਉਣ।